ਕਰਾ ਲਓ ਮੋਡੀਫਾਈ, ਆਹ ਸ਼ਾਫਟਾਂ ਤੋੜੀ ਜਾਂਦਾ। ਪਹਿਲੀ ਵਾਰੀ ਟੁੱਟੀ ਹੈ ਬਾਈ ਕਿ ਸਾਡੀ ਇੱਥੋਂ ਟੁੱਟ ਗਈ।
ਪਹਿਲੀ ਵਾਰ ਟੁੱਟੀ, ਪਹਿਲੀ ਵਾਰ।
ਸਾਡਾ ਤਾਂ ਇਹਨੇ ਯਾਰ ਸਵਾਦ ਹੀ ਨਹੀਂ ਆਇਆ ਮਸ਼ੀਨ ਦਾ, ਟੁੱਟਾ ਹੀ ਰਹਿੰਦਾ ਕੋਈ ਨਾ ਕੋਈ।
ਇੰਨਾ ਕੁ ਗੰਦ ਗਿਆ ਮਿੱਤਰੋ, ਮਾੜਾ ਮੋਟੀ। ਤਕਰੀਬਨ ਇੰਟਰਕੂਲਰ ਤਾਂ ਸਾਫ਼ ਹੀ ਪਿਆ।
ਪੰਜਾਂ ਕਨਾਲਾਂ ਚੋਂ ਤਰਤਾਲੀ ਚੁਤਾਲੀ ਮਣ ਹੋਈ ਤਾਂ ਸੱਤਰ ਮਣ ਵਾਂਗੂ ਗਈ ਕਿੱਲੇ ਚੋਂ ਬਈ।
ਬਹੁਤ ਨਿਕਲ ਗਈ ਯਾਰ।
ਟੌਪ ਦਾ ਝਾੜ ਆ। ਕਿਹੜੀ ਆ ਇਹ?
ਇਹ ਅਠਾਈ ਇਕਵੰਜਾ।
ਅਠਾਈ ਇਕਵੰਜਾ ਜੀ। ਇਹਨੇ ਦੱਸਤਾ ਬਾਈ ਨੇ ਹਨਾ, ਤੇ ਨਹੀਂ ਤਾਂ ਗਾਂਹ ਹੀ ਤੁਰੇ ਜਾਣਾ ਸੀ ਆਪਾਂ। ਚਾਲੀ ਕਿਲੋਮੀਟਰ, ਚਾਲੀ ਕਿਲੋਮੀਟਰ ਕਾ ਕਾਟਾ ਕਹਿੰਦਾ ਬਾਈ ਹੋਰੀ ਲਾ ਲਓ ਚੁੱਪ ਕਰਕੇ ਥੱਲੇ। ਰੌਣਕ ਬੜੀ ਤੁਹਾਡੇ ਖੇਤਾਂ 'ਚ ਨਾ, ਬੰਦੇ ਹੀ ਬੰਦੇ ਫਿਰਦੇ ਵੇਲਾ ਯਾਰ ਇੱਥੇ। ਹੁਣ ਮੈਂ ਨਾ ਬਾਰਾਂ ਜਾਣੇ ਤੇਰਾਂ।
ਕੀ ਕਹਿੰਦੇ ਹੁਣ ਦੱਸੋ ਹੁਣ।
ਇਹ ਬਾਈ ਜੀ ਹੋਰੀ ਆਪਣੇ ਨਾਲ ਜੁੜੇ ਹੋਏ ਆ ਬਹੁਤ ਸਾਲਾਂ ਤੋਂ, ਇਹਨਾਂ ਦਾ ਵੀ ਤੁਸੀਂ ਸਾਰੇ ਵੀ ਧੰਨਵਾਦ ਕਰੋ ਤੇ ਆਪਾਂ ਵੀ ਕਰ ਰਹੇ ਹਾਂ ਵੀ ਵਿਚਾਰੇ ਜਿਹੜੇ ਸਪੈਸ਼ਲ ਆਉਂਦੇ ਆ।
ਧੰਨਵਾਦ।
ਬਾਈ ਆਪਣੇ ਕੋਲੇ ਆਇਆ ਲਿਆ ਜਾ ਬਾਈ, ਕਹਿੰਦਾ ਆਉਂਗਾ ਮੈਂ।
ਐਤਕੀ ਬਾਈ ਆਪਣੇ ਏਰੀਆ ਚ ਆਇਆ, ਕੰਮ ਫੁੱਲ ਦਵਾਵਾਂਗੇ ਬਾਈ ਨੂੰ।
ਬਹੁਤ ਧੰਨਵਾਦ ਬਾਈ ਯਾਰ, ਮਿਹਰਬਾਨੀ। ਤੇ ਵਿਚਾਰੇ ਯਾਰ ਟਾਈਮ ਚੋਂ ਟਾਈਮ ਕੱਢਦੇ ਆ ਜਿਹੜੇ ਹੈਂ।
ਬਾਈ ਜੀ ਥੱਕ ਕੇ ਹੀ ਜਾਣਗੇ ਆਪਣੇ ਕੋਲੋਂ, ਬਾਈ ਜੀ ਥੱਕ ਕੇ ਹੀ ਜਾਣਗੇ ਆਪਣੇ ਕੋਲੋਂ।
ਬਸ ਕੋਈ ਗੱਲ ਨਹੀਂ ਜੱਟਾ, ਤੇਰੇ ਕੋਲੇ ਵੀ ਆਵਾਂਗੇ। ਸੱਤਰ ਬਿੱਗੇ ਬਾਈ ਕਹਿੰਦਾ ਅਸੀਂ ਦਵਾਉਣੇ ਆ ਉੱਥੇ, ਠੀਕ ਹੈ ਨਾ,
ਵਧੀਆ ਵਧੀਆ, ਤੇਰੇ ਕੋਲੇ ਮਸ਼ੀਨ ਪਹੁੰਚੂਗੀ ਫੇਰ ਹੀ ਦਵਾਏਗਾ।
ਪਹੁੰਚੂਗੀ।
ਇੱਥੋਂ ਨਿਕਲਣੇ ਨਹੀਂ ਜਾਣਾ ਤੇ ਇੱਥੋਂ।
ਇਹ ਵੀ ਪਾਊਗਾ ਜ਼ੋਰ। ਮਿੱਤਰੋ ਵਾਹਿਗੁਰੂ ਤੇ ਰੱਖੇ ਸੁੱਖ, ਸੀਜ਼ਨ ਸੋਹਣਾ ਸੋਹਣਾ ਲੰਘੇ। ਪਹਿਲੀ ਟਰਾਲੀ ਪਹੁੰਚ ਗਈ ਹੈ, ਸਾਰਾ ਅੱਗੋਂ ਵਾਲੀ ਹੋ ਗਈ ਆ, ਸਾਰਾ ਕੁਝ ਉੱਤੇ ਹੀ ਆਉਂਦਾ ਟਰੈਕਟਰ ਤੇ। ਅੱਜ ਟੈਸਟਿੰਗ ਹੋਈ ਸੀ ਆ ਵੀਰੋ, ਪਹਿਲੀ ਟਰਾਲੀ ਭਰੀ ਆ। ਇਦੋਂ ਪਹਿਲਾਂ ਵਾਲੀ ਤਾਂ ਟੈਸਟਿੰਗ ਤੇ ਸੀ ਜੌਂ ਵਾਲੀ ਕਣਕ ਤੇ, ਅੱਜ ਪਹਿਲੀ ਟਰਾਲੀ ਭਰੀ ਅੱਧੇ ਘੰਟੇ ਅੱਧੇ ਘੰਟੇ 'ਚ ਭਰੀ। ਤੇ ਬਾਬਾ ਰੱਖੇ ਸੁੱਖ, ਸਫਾਈ ਸਫੂਈ ਕੁੱਲ ਮਿਲਾ ਕੇ ਅੱਛੀ ਲਿਆਉਂਦੀ ਹੈ। ਬਾਅਦ ਥੋੜ੍ਹਾ ਜਿਹਾ ਵੱਢਿਆ ਇਹ, ਉਹਨਾਂ ਪਾਲਾਂ ਵੱਢੀਆਂ ਹੋਈਆਂ, ਉਹ ਤੁੰਨ ਕੇ ਭਰਤੀ ਟਰਾਲੀ ਦਾ। ਪਾਲਾਂ ਕੀ ਕਹਿੰਦੇ ਹੁੰਦੇ ਆਪਣੀਆਂ, ਡਿੱਗਿਆ ਕਰਕੇ ਪਾਲਾਂ ਹੀ ਆ ਜ਼ਿਆਦੇ, ਕਰਚੇ ਹੈ ਨਹੀਂ ਗੇ। ਕਈ ਗੇੜੇ ਤਾਂ ਖਾਲੀ ਆਈ ਜਾਂਦੇ ਆ, ਤੇ ਜੇ ਥੋੜ੍ਹਾ ਜਿਹਾ ਹੋਰ ਨਰਮ ਹੁੰਦਾ ਤਾਂ ਪਾਲਾਂ ਹੀ ਚੱਕਣੀਆਂ ਸੀ, ਵਿੱਚ ਵਿੱਚ ਮਾੜਾ ਮੋਟ ਕਿਤੇ ਕਰਚੇ। ਤਿੰਨ ਟਰਾਲੀਆਂ ਸਾਡੇ ਕੋਲੇ, ਤਾਂ ਵੀ ਅਸੀਂ ਪਹਿਲੀ ਟਰਾਲੀ ਤੇ ਘਲਿਆਰ ਪਾਤੀ, ਉੱਥੇ ਲਾਉਣੀ ਆ। ਉੱਥੇ ਦੋ ਟਰਾਲੀਆਂ ਖੜੀਆਂ, ਇੱਕ ਤਾਂ ਜੌਂ ਵਾਲੀ ਲਾਉਣ ਵਾਲੀ ਸੀ ਉਹਦੀ ਟਰੈਕਟਰ ਦੀ, ਉਹ ਬਦਲਣ ਵਾਲੀ, ਉਹ ਬਦਲੀ ਜਾਂਦੇ ਆ। ਚੂੜੀ ਵਾਲਾ ਸੀਗਾ ਉਹਦੇ ਲੂਡਰ ਜਾਂ ਮਗਰ ਵਾਲ। ਆਹ ਹਾਲਾਤ ਆ ਜੀ ਜਾਲੀ ਦੇ, ਐਂ ਭਰ ਗਈ। ਤੇ ਬਾਕੀ ਸ਼ਾਮ ਨੂੰ ਜਾ ਕੇ ਦੇਖਾਂਗੇ, ਹਜੇ ਤੱਕ ਕੋਈ ਸੂਈ ਸਾਈ ਨਹੀਂ ਚੱਕ ਰਿਹਾ। ਰੇਸ ਵਾਲੀ ਵਧਾ ਬੈਠੇ, ਇਹ ਮਾਰੀ ਆਉਂਦੀ ਆ। ਹੁਣ ਟਰੈਕਟਰ ਸਲੋ ਚਲਾਉਣਾ ਹੁੰਦਾ, ਇਹ ਸਾਲਾ ਹਜ਼ਾਰ ਚੱਕਰ ਤੇ ਚੱਲੀ ਜਾਂਦਾ, ਤੇ ਕਿੰਨੀ ਰੇਸ ਨਾ ਬੰਦ ਕਰ ਸਕਦਾ ਮੈਂ। ਮੈਂ ਨਾ ਦੋ ਮਿੰਟ ਹੋਰ ਚੱਲ ਲੈਣ ਦੇ।
ਲੈ ਵੀ ਮਿੱਤਰੋ, ਉਸੇ ਢਾਲ ਤੇ ਬਾਈ ਨੇ ਵੀ ਕਰੜਾ ਕਰ ਲਿਆ, ਇਹਦੇ ਚ ਦਾਣੇ ਥੋੜੇ ਆ, ਪਰ ਰੇਸ ਬਾਈ ਨੇ ਬਹੁਤ ਘੱਟ ਕਰੀ ਹੈ, ਪਰ ਇਹ ਚੜ੍ਹ ਜੂ ਟਰੈਕਟਰ ਤਕੜਾ। ਚਲੋ ਜੀ, ਇੱਕ ਲੀਹ ਬਣ ਗਈ ਹੁਣ। ਆਹ ਸਵਾਦ ਗੱਲ ਦਾ, ਬੰਦਾ ਖਿੱਚ ਕੇ ਭਰਦਾ ਜੇ। ਇਹ ਤਾਂ ਚੱਲ ਪਹਿਲੀ ਅੱਗੇ ਵੀ ਸਾਨੂੰ ਆਹੀ ਹੋਈ ਜਾਂਦਾ ਹੁੰਦਾ, ਜਿਹੜਾ ਬੰਦਾ ਭਰਦਾ ਉਹਨੂੰ ਐਂ ਲੱਗਦਾ ਯਾਰ ਵੀ ਛੇਤੀ ਲਿਆਉਣਾ, ਜਿਹੜਾ ਖੜਾ ਹੁੰਦਾ ਉਹਦੇ ਵਾਸਤੇ ਨਾਰਮਲ ਗੱਲ ਹੁੰਦੀ। ਹੁਣੇ ਹੁਣੇ ਵੱਢ ਕੇ ਖੜੀ ਆ ਉੱਥੇ ਮਸ਼ੀਨ, ਉਹਦੇ ਮਗਰ ਜੋੜਿਆ ਹੋਇਆ ਤਾਂ ਔਖਾ ਹੋ ਜਾਂਦਾ। ਸਾਰਾ ਏਰੀਆ ਉਵੇਂ ਖੜਾ, ਕਿਤੇ ਨਹੀਂ ਵੱਢਿਆ ਗਿਆ ਤੇ ਕੰਮ ਕਿੱਥੋਂ ਚੱਲੇ। ਹੁਣ ਉਹ ਦੂਜੇ ਪਿੰਡ ਲੱਭਣ ਗਏ, ਹੁਣ ਕੌਣ ਟਪਾਊਗਾ। ਠੀਕ ਆ ਯਾਰ, ਪੁਲੀ ਪਲੀ ਦਾ ਚੰਦਰੇ ਬਣਾਉਂਦੇ ਹੀ ਨਹੀਂ ਹਨਾ, ਆਪਣੀ ਮਿੱਟੀ ਨੂੰ ਨਿਸ਼ਾਨ ਲੱਗ ਜਾਣੀ। ਬਹੁਤ ਵਾਟ ਆ ਗਏ ਸਤਨਾਮ ਡਬਲੀ ਦਾ ਆਪਣਾ ਸੌਦਾ ਨਹੀਂ ਰਾਸ ਆਉਣਾ। ਦਸ ਕਿਲੋਮੀਟਰ ਬਣ ਗਿਆ ਹੋਊ। ਆ ਗਈ ਚਾਰ ਵਿੱਘੇ ਵੱਢੀ, ਇਹ ਤੋਂ ਬਾਅਦ ਬਣਾਈ ਚ ਪੱਕਾ ਖਾਲਾ ਤੇ ਉੱਤੇ ਬਰਾਂਡਾ। ਬਣਾਈ ਚ ਮਤਲਬ ਇਹ ਵੀ ਉੱਚਾ ਲੰਘਿਆ, ਪਟਾਈ ਚ ਨਹੀਂ ਹੋਈ, ਉੱਚਾ ਲੰਘਿਆ ਹੋਊ ਉਹ ਉੱਥੇ ਸਾਹਮਣੇ ਉਹੀ ਆ। ਲੈ ਵੀ ਕਹਿੰਦੇ ਮਾਨਾ ਦੀ ਮੋਟਰ ਤਾਂ ਪੂਰੀ ਬਣਾਈ ਪਈ ਵਧੀਆ, ਡਿੱਗੀਆਂ ਡੁੱਗੀਆਂ ਪਲਾਸਟਰ। ਲਓ ਜੀ ਮਿੱਤਰੋ, ਸਾਢੇ ਦਸ ਗਿਆਰਾਂ ਵਜੇ ਚੱਲਣ ਲੱਗਿਆ, ਕੋਈ ਕੰਮ ਤਾਂ ਹੈ ਨੀ ਗਾ, ਲਾਣ ਗਿੱਲਾ ਹੀ ਰਾਤ ਤੁਰਦਾ ਨੀ ਸੀ, ਇਹਦੇ ਚ ਕਲੱਚ ਹੀ ਲਈ ਜਾਂਦਾ ਸੀ। ਹੁਣ ਹਵਾ ਜੀ ਪੈ ਗਈ, ਇਹ ਭਰ ਕੇ ਉਦੋਂ ਬਾਅਦ ਹੋਰ ਵੱਢੀ ਜਾਂਦੇ ਆ, ਉੱਥੇ ਚਲਾਵਾਂਗੇ, ਮਗਰ ਦੀ ਮਗਰ ਹੀ ਚੱਲਦਾ ਕੰਮ। ਮੁੰਡਿਆ ਜੇਬਾਂ ਤੂੰ ਫੁੱਲ ਕਰ ਦੇਣਾ, ਟਰੈਕਟਰ ਦੀ ਵੀ ਤੇ ਮੇਰੀ ਵੀ। ਹੁਣ ਜੇ ਮੈਨੂੰ ਖੰਘ ਖੁੰਘ ਲੱਗ ਗਈ ਨਾ, ਤੈਨੂੰ ਫੜ ਲੈਣਾ। ਲੱਗ ਗਈ। ਠੀਕ ਹੈ ਯਾਰ ਬਾਈ, ਬਹੁਤ thank you ਤੇਰਾ ਯਾਰ। ਸੈਮ ਸੰਧੂ, ਸਿੱਧੂ ਕਿ ਸੰਧੂ? ਹਾਂ
ਆ ਤਾਂ ਹੀ ਐ ਬਸ ਕਰਦੇ।
ਠੀਕ ਹੈ,
ਰੋਟੀ ਖਾ ਲਾ ਤੂੰ।
ਬੇਫਿਕਰ ਹੋ ਜਾ ਹੁਣ। ਇਹ ਦੱਸਣ ਮੁਤਾਬਕ ਮੈਂ ਬਣਾਇਆ ਸਾਢੇ ਸਤਾਰਾਂ ਕੁਆਂਟਲ ਕਿੱਲੇ ਦੀ ਆ ਗਈ, ਤੇਰੇ ਵਿੱਘੇ ਦੀ ਆ ਗਈ ਪੰਜਾਂ ਕਨਾਲਾਂ ਦੀ ਸਾਢੇ ਸਤਾਰਾਂ ਕੁਆਂਟਲ, ਯਾਨੀ ਤਰਤਾਲੀ ਪੁਆਇੰਟ ਨੌ ਆਇਆ ਮਣ, ਚੁਤਾਲੀ ਮਣ ਮੰਨ ਤੂੰ, ਤੇ ਸੱਤਰ ਸਾਡੇ ਕਿੱਲਿਆਂ ਦੇ ਹਿਸਾਬ ਤੇ ਤੇਰੀ ਸੱਤਰ ਮਣ ਹੋ ਗਈ ਕਿੱਲੇ ਚੋਂ।
ਹਾਂ। ਹੂੰ। ਹੂੰ।
ਪੰਜਾਂ ਕਨਾਲਾਂ ਚੋਂ ਤਰਤਾਲੀ ਚੁਤਾਲੀ ਮਣ ਹੋਈ ਤਾਂ ਸੱਤਰ ਮਣ ਵਾਂਗੂ ਗਈ ਕਿੱਲੇ ਚੋਂ ਬਈ।
ਬਹੁਤ ਨਿਕਲ ਗਈ ਯਾਰ।
ਟੌਪ ਦਾ ਝਾੜ ਆ। ਕਿਹੜੀ ਆ ਇਹ?
ਇਹ ਅਠਾਈ ਇਕਵੰਜਾ।
ਅਠਾਈ ਇਕਵੰਜਾ ਜੀ। ਮੇਰਾ ਸਾਲਾ ਇਹ ਤਾਂ ਹਿੱਲਿਆ ਫਿਰਦਾ। ਉਹ ਸਾਡੀ ਜਾਲੀ ਤੋੜੇਗਾ ਕੰਜਰਾ ਮਗਰੋਂ। ਹੁਣ ਦੇਖਦੇ ਹਾਂ, ਤੁਹਾਨੂੰ ਦਿਖਾਉਣੇ ਕਿੰਨਾ ਕੁ ਗੰਦ ਅੰਦਰ ਜਾਂਦਾ ਇਹਦੇ। ਇੱਕ ਆਹ ਚੀਜ਼ਾਂ ਵੇਦੀ ਜਾਂਦਾ, ਇੱਥੇ ਪਹਿਲਾਂ ਵੀ ਫੋਮ ਲਾਈ ਸੀ ਪਰ ਗੱਲ ਨਹੀਂ ਬਣੀ ਸੀ। ਹੁਣ ਉਹ ਪਿੱਛੇ ਤੱਕ ਰਾਤ ਉਦੋਂ ਟਾਕੀ ਲਾਈ ਮੌਕੇ ਤੇ, ਅੱਜ ਇਹਦਾ ਪੱਕਾ ਇਲਾਜ ਕਰਦੇ ਹਾਂ ਕੋਈ। ਪਿਛਲੇ ਸੀਜ਼ਨ ਤਾਂ ਉਵੇਂ ਹੀ ਚਲਾ ਦਿੰਦੇ ਸੀ ਕਿਉਂਕਿ ਸ਼ੋਅ ਖੋਲ ਕੇ ਹੱਥ ਵੱਜ ਜਾਂਦੇ ਸੀ, ਹੁਣ ਹੱਥ ਵੱਜਣ ਵਾਲਾ ਮੂਹਰੇ ਗੁੰਜਾਇਸ਼ ਹੈ ਨਹੀਂ ਗੀ। ਤੇ ਆਹ ਤਾਂ ਫਿਕਸ ਹੀ ਹੋ ਗਿਆ ਨਾਲ। ਲੈ ਵੀ ਕਹਿੰਦੇ ਇਹਦੇ ਨਾਲ ਵੀ ਐਂ ਲਾਉਣੀ ਪਈ ਆ ਆ ਜਗ੍ਹਾ ਚੋਂ ਇੰਨਾ ਕੁ ਗੰਦ ਗਿਆ ਮਿੱਤਰੋ, ਮਾੜਾ ਮੋਟੀ। ਤਕਰੀਬਨ ਇੰਟਰਕੂਲਰ ਤਾਂ ਸਾਫ਼ ਹੀ ਪਿਆ ਤੇ ਕੁੱਲ ਮਿਲਾ ਕੇ ਬਚਤ ਹੀ ਹੈ। ਇੱਧਰ ਵੀ ਤੁਹਾਨੂੰ ਦਿਖਾਉਣਾ, ਇੱਥੇ ਵੀ ਲਾਈ ਹੈ ਐਤਕੀ ਪੂਰਾ ਡਰ ਤੇ। ਕੋਈ ਨਹੀਂ ਚੱਲ ਪੂਗਾ, ਤੂੰ ਲਾ ਦੇਣਾ ਇੱਕ ਮਿੰਟ। ਐਤਕੀ ਡਰ ਬਹੁਤ ਸੀਗਾ ਤੇ ਇੱਥੇ ਵੀ ਆਹ ਫੋਮ ਭਰੀ, ਇੱਧਰ ਵੀ ਸਾਰੇ ਆ ਭਰਤੇ ਐਨ ਪੂਰਾ। ਲਾਈਟ ਤਾਂ ਨਹੀਂ ਗਈ ਪਿੱਛੋਂ ਛੱਡ ਕੇ? ਉਹ ਲਾਈਟ ਹੈਗੀ ਕਰਤੇ ਜਾਏ? ਲਾਈਟ ਤਾਂ ਗਈ ਮਿੱਤਰੋ, ਰਹਿ ਗਿਆ ਵਿੱਚ ਹੀ ਸਾਫ਼ ਕਰਨ ਵਾਲਾ। ਰੈਡੀਏਟਰ ਤਾਂ ਤਕਰੀਬਨ ਸਾਫ਼ ਹੀ ਹੈ, ਫਿਲਟਰ ਦੂਜਾ ਪਾ ਦਿੰਦੇ ਹੂੰ। ਹੋਰ ਫਿਰ ਉਹ ਸਾਫ਼ ਹੀ ਨਹੀਂ ਆਇਆ, ਲਾਈਟ ਹੀ ਉੱਠ ਗਈ। ਹੁਣ ਫੇਰ ਕਰ ਲਾਂਗੇ ਦੇਣੇ ਸਾਫ਼। ਤੁਹਾਡਾ ਭਲਾ ਜੀ ਕੱਢਾਂਗੇ ਫਿਰ ਇੱਥੇ ਕਿਹੜਾ ਰਾਜਾ ਤੇ ਗੁਰਤੇਜ ਬੈਠੇ ਦੋਵੇਂ। ਹੂੰ ਟੱਟੂ ਕੱਲ ਵੀ ਹਾਈ ਜੀ ਸੀ, ਫਿਰ ਸਿੱਧਾ ਹੀ ਤਾਰਾਂਗੇ ਫਿਰ। ਜਾਣਦੇ ਆ ਫਿਰ ਸਿੱਧਾ ਕੰਜਰ ਦੇ ਵਾਹ ਵਾਹ ਢਾਲ ਜੀ ਆ। ਧੱਕਾ ਹੀ ਆ ਭਾਜੀ, ਹੈ ਤਾਂ ਗਰੀਬਾਂ ਦੇ ਟਰੈਕਟਰ ਨਾਲ। ਉਹ ਸਿੱਧਾ ਲੈ ਆਉਣੇ, ਗਰਮ ਤਾਂ ਹੋ ਜਾਂਦੇ ਮਾੜਾ ਜਿਹਾ।
ਉਹ ਜਵਾਕ ਜਿਹਾ ਬਾਹਰ ਆ ਗਿਆ। ਉਹ ਆਵਾਜ਼ ਜੋ ਸੁਣੀ ਨਾ ਟਰੈਕਟਰ ਦੀ, ਜਿਨ੍ਹਾਂ ਦਾ ਟਰੈਕਟਰ ਆ, ਜਵਾਕ ਜਿਹਾ ਵਹਿੰਦਾ ਹੀ ਬਾਹਰ ਆ ਗਿਆ ਏ। ਜਵਾਕਾਂ ਨੂੰ ਬਾਹਲਾ ਰਹਿੰਦਾ ਏ। ਉਹ ਗੋਲੀ ਵਾਂਗੂ ਬਾਹਰ ਆਇਆ ਉਹ। ਘੋੜਿਆਂ ਦਾ ਤਾਂ ਮੈਂ ਬਾਹਲਾ ਫੈਨ ਇਹਨਾਂ ਦਾ ਤਾਂ। ਡੀ ਆਈ ਦਾ ਦਿਲ ਨੂੰ ਲੱਗੇ ਵੇ ਆ ਬਚਪਨ ਦੇ। ਆਪ ਗਿਆ ਹੀ ਓਏ। ਲੈ ਵੀ ਮਿੱਤਰੋ, ਅੱਜ ਚੱਲਿਆ ਕੰਮ ਕਿਹੜਾ ਦਾ ਟੋਟਿਆਂ ਜਿਹਾ ਜਾਂ ਫਿਰ ਉਹ ਉੱਥੇ ਬਹੁਤ ਚੰਗਾ ਲਾਂਗਾ। ਇੱਥੋਂ ਦਿਖਦਾ ਸਾਨੂੰ ਝੋਨੇ ਵਾਲੇ ਵਾਹਣ ਵਾਲਾ ਲਾਂਗਾ, ਬਾਈ ਵੀ ਗਿਆ ਉੱਥੇ ਆਊ ਨਿਆਰਾ ਪੂਰਾ। ਤੇ ਤੀਜੀ ਕੁ ਟਰਾਲੀ ਲਾਈ ਆ, ਬਾਕੀ ਬਾਈ ਨੂੰ ਮਿਲਾਉਣੇ ਆ ਤੁਹਾਡੇ ਨਾਲ। ਇਹ ਬਾਈ ਡਬਲ ਇਹਦੇ ਪਿੰਡ ਗਏ ਸੀ ਜਿਹੜਾ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ। ਤੇ ਬਾਈ ਬੁਲਾਓ ਫਤਿਹ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕੀ ਨਾਮ ਬਾਈ ਆਪਣਾ?
ਮੇਰਾ ਨਾਮ ਸਤਨਾਮ ਹੈ ਬਾਈ।
ਠੀਕ ਹੈ, ਤੁਸੀਂ ਕਦੋਂ ਕਦੇ ਆਏ ਹੋ ਇੱਥੇ ਬਾਈ?
ਸਾਨੂੰ ਤਾਂ ਬਾਈ ਪੁਰਾਣੇ ਬਜ਼ੁਰਗ ਆਏ ਸੀ ਆਪਣੇ ਇੱਥੇ।
ਮੰਨ ਲਓ। ਠੀਕ ਹੈ, ਇੱਧਰ ਦੇ ਜਨਮ ਆ ਸਾਰਿਆਂ ਦੇ ਨਾ।
ਹੂੰ ਉਹ
ਠੀਕ ਹੈ।
ਪਿਛਲਾ ਪਿੰਡ ਸਾਡਾ ਗਿੱਦੜ ਹੈ, ਰਾਮਪੁਰੇ ਫੂਲ ਕੋਲੇ।
ਅੱਛਾ, ਪੁਰਾਣੇ ਗਿੱਦੜ ਦੇ।
ਹਾਂ
ਠੀਕ ਹੈ, ਇਹ ਜਿਵੇਂ ਭੁੱਚੋ ਵਾਲੇ ਵੱਜਦੇ ਆ, ਐਂ ਤੁਸੀਂ ਗਿੱਦੜ ਵਾਲੇ ਵੱਜਦੇ ਆ।
ਹਾਂ, ਗਿੱਦੜ ਵਾਲੇ ਬਾਈ।
ਠੀਕ ਹੈ, ਠੀਕ ਹੈ। ਤੇ ਕਦੋਂ ਤਾਈਂ ਨਿਬੜੂ? ਇਹਨਾਂ ਕੋਲੇ ਵੀ ਤੁਹਾਡੇ ਕੋਲੇ ਵੀ ਕੱਢਾਂਗੇ ਸਮਾਂ ਜ਼ਰੂਰ ਫਿਰ।
ਹੋਰ ਆਇਓ ਜੀ ਆਇਆਂ ਨੂੰ।
ਕਿੱਦਾਂ ਦਾ ਹੀ ਸਾਰੀ ਵੱਢ ਲਓਗੇ ਤੁਸੀਂ?
ਆਹ ਵੜ ਲਾਂਗੇ ਪਰਸੋਂ ਚੌਥੇ ਨੂੰ।
ਉਹਦੇ ਨੂੰ ਕਿੰਨਾ ਵਾਹਣ ਹੋ ਜੂ ਫਿਰ ਸਾਰਾ ਵਿਹਲਾ?
ਇਹ ਹੋ ਜੂਗਾ ਬਾਈ, ਸਵਾ ਕੁ ਸੌ ਕਿੱਲਾ ਹੋ ਜੂਗਾ।
ਸਵਾ ਸੌ ਕਿੱਲਾ, ਜਾਣੀ ਕਰ ਹੀ ਦਿਨਾਂ ਦਾ ਕੰਮ ਹੈਗਾ ਫਿਰ ਤਾਂ ਨਾ।
ਹਾਂ।
ਚਾਰ ਦਿਨ ਤਾਂ ਘੱਟੋ ਘੱਟ ਲੱਗਣਗੇ, ਪੰਜ ਜੇ ਸਹੀ ਟਿਕਾ ਕੇ ਦਿਨ ਰਾਤ ਚੱਲੇ ਤਾਂ ਲੇਟ ਨਾਈਟ ਤੱਕ।
ਹੋਰ ਬਾਈ।
ਲੈ ਵੀ ਮਿੱਤਰੋ, ਇੱਥੇ ਜਿਹੜਾ ਟਾਂਗਰ ਆ ਨਾ ਉਹ ਪੰਜਾਬ ਵਰਗਾ, ਉੱਥੇ ਆਏ ਆ ਹੁਣ, ਪੂਰਾ ਘੈਂਟ ਟਾਂਗਰ ਆ। ਤੇ ਇੱਥੇ ਦੇਣੇ ਆ ਕਿੰਨੇ ਚਿਰ ਚ ਭਰਦਾ ਉਹ ਵੇਖੋ ਪਾਲਾਂ ਕਿੱਡੀਆਂ ਕਿੱਡੀਆਂ ਉੱਚੀਆਂ ਪਾਲਾਂ, ਉਹ ਕਣਕ ਡਿੱਗੀ ਆ। ਇਹਨਾਂ ਦੀ ਕਣਕ ਬਹੁਤ ਸੋਹਣੀ ਝਾੜ ਨਿਕਲਿਆ, ਤਰਤਾਲੀ ਮਣ ਪੰਜਾਂ ਕਨਾਲਿਆਂ ਚ ਨਿਕਲਿਆ ਸੀ ਤਰਤਾਲੀ ਮਣ, ਆਪਣੀ ਸੱਤਰ ਪਝੱਤਰ ਮਣ ਕਣਕ ਬਣ ਰਹੀ ਆ, ਇੰਨਾ ਸੋਹਣਾ ਝਾੜ ਆ। ਹੁਣ ਤਾਂ ਕਿਤੇ ਆਹ ਇਹਦਾ ਠੇਕੇ ਤੇ ਛੱਡ ਕੇ ਨਾ ਟਰੈਕਟਰ ਇਹ ਚ ਲੱਗਦਾ ਚਾਰ ਪੈਸੇ ਬਾਹਰ ਜਿਹੜੇ ਆ ਡਿੱਗੀਆਂ ਜਿਹੀਆਂ ਪੱਟਦੇ ਆ। ਇਹ ਇਹਦੇ ਬਾਰੇ ਕਰਾਂਗੇ ਕੰਟੈਕਟ ਇੱਥੇ ਕਿਸੇ ਭਰਾ ਨਾਲ, ਜੇ ਕਿਸੇ ਨੇ ਪਟਾਉਣੀ ਹੋਈ ਨਾ ਇੱਥੇ ਉਦੋਂ ਲਾਵਾਂਗੇ, ਦੋ ਮਹੀਨੇ ਤੀਆਂ ਵਾਂਗੂ ਲੰਘਣਗੇ ਦਿਨ, ਰਲੇ ਮਿਲਿਆ ਲੱਗਣੇ ਆ।
ਆ ਦੇਖੋ, ਇੱਥੇ ਆਊ ਨਜ਼ਾਰਾ ਹੁਣ, ਗਾਂ ਦਾ ਪਤਾ ਨਹੀਂ। ਉਧਰ ਤੋਂ ਤਾਂ ਬਾਬਿਓ ਗੱਲਾਂ ਹੀ ਨਹੀਂ ਚੱਲਿਆ ਕੰਮ, ਇੱਧਰ ਤੋਂ ਚੱਲਿਆ ਜਿੱਥੇ ਬੜਾ ਸੋਹਣਾ ਜਿਹਾ ਟਰੈਕਟਰ। ਇੱਥੇ ਤਾਂ ਬਹੁਤ ਸੋਹਣਾ ਚੱਲਦਾ। ਇੱਥੇ ਜੇ ਸੈਂਪਲ ਹੁੰਦਾ ਕਲੱਚ ਦੇਣਾ ਪੈਣਾ ਸੀ, ਇੱਥੇ ਜਮਾਂ ਤਣਿਆ ਪੈ ਜਾਂਦਾ। ਤੂੰ ਨਾ ਸਾਰਾ ਹੀ ਸੁਧਾਰ ਜਾ ਕਿਤੇ ਕੰਮ ਕਰ ਜੇ ਤੇ ਵੱਡੀ ਮਸ਼ੀਨ ਫੜਤੀ ਓਏ। ਰਾਤ ਆਈ ਭੈਣ ਹਨਾ, ਫੜ ਕੇ ਕਿ ਵੱਜਿਆ ਤੂੰ? ਹਜੇ ਵੀ ਉੜਿਆ ਪਿਆ।
ਪਾਸੇ ਚਾਹੀਦਾ
ਹੋਰ ਅਜੇ ਉਹ ਭੈਣ ਚੋਦ ਇੱਕੋ ਦਮ ਨਿਕਲ ਜਾ ਹੱਥ ਤੇ ਵੱਜੇ। ਚੱਕੇਗਾ ਕਿੱਧਰ ਦੀ ਹੁਣ, ਹੱਥ ਪੈ ਜੂ। ਲੈ ਬਈ ਆਹ ਲਿਜਾ ਲਓ ਨਾਲ। ਚੱਕ ਸ਼ਾਫਟ ਬੁੱਗੇ ਦੋਵੇਂ, ਸ਼ਾਫਟ ਵੀ ਨਾਲ ਆਹ ਵਿੱਚ ਕਾਟਰ ਹੁੰਦੀ ਇਹਦੇ ਯਾਰ। ਅੱਛਾ ਚਲ ਕਾਟਰ ਦਾ ਤਾਂ ਕੋਈ ਨਹੀਂ, ਇਹਦਾ ਕੱਢਣ ਦੀ ਕੀ ਲੋੜ ਆ, ਬਸ ਆਇਆ ਜੀ ਮੈਂ ਨਾ
ਕਿਹੜਾ ਫਿਰ ਕੱਟ
ਕਾਟਰ ਤਾਂ ਨਵੀਂ ਲਿਆਵਾਂਗੇ।
ਲੈ ਜਾਓ ਨਾਲ ਰਹਿਣ।
ਨਾਲ ਰੱਖੀ ਇਹਦੇ ਮਾੜੀ ਜਿਹੀ ਯਾਰ, ਮੈਣ ਦੀ ਕਿਸੇ ਨੂੰ ਫੋਟੋ ਭੇਜਣੀ ਪੈਂਦੀ ਹੈ। ਮਿਣੀ ਮਾੜੀ ਜਿਹੀ ਰਾਜੇ ਲਾਈ, ਕਈ ਵਾਰੀ ਨਾ ਮਿਲੇ ਤਾਂ ਜੋੜ ਕੇ ਮਿਣ ਕੇ ਦੇਈ ਮਾੜਾ ਜਿਹਾ। ਫੁੱਟਦੀ ਹੈ।
ਹਾਂ।
ਕਿੱਲਿਆਂ ਦਾ ਨੰਬਰ ਦੱਸਦੀ, ਕਿੰਨਾ ਕਿੰਨਾ ਦਵਾਉਂਦਾ? ਇੱਕ ਇੱਕ ਮੇਜ਼ ਦੀਆਂ ਹੀ ਦੋਵੇਂ।
ਇੱਕ ਮੇਜ਼ ਨਹੀਂ।
ਬੈਰਿੰਗ ਤਾਂ ਸਹੀ ਹੈ ਨਾ? ਜਿੰਨੇ ਸਪੇਅਰ ਪਾਰਟ ਆ ਸਭ ਨੂੰ ਪੁੱਛ ਲਿਆ, ਕੋਈ ਨਹੀਂ ਆਂਦਾ ਵੀ ਮਿਲ ਜੂਗੀ। ਉਹ ਕਹਿੰਦੇ ਜਗਤਜੀਤ ਵਾਲੇ ਉਲਟ ਚੱਲਦੇ ਆ ਖੇਲ, ਕਿਸੇ ਨੇ ਸਿੱਧੀ ਗੱਲ ਨਹੀਂ ਕਰੀ। ਇੱਕ ਵਰਕਸ਼ਾਪ ਵਾਲਾ ਤਾਂ ਕਹਿੰਦਾ ਕੱਲ ਭਾਲਦੇ ਸੀ, ਇੱਕ ਆਪਣੇ ਮੂਰੇ ਮੂਰੇ ਭਾਲਦੇ ਫਿਰਦੇ। ਇੰਨੀ ਜੱਟਾਂ ਨੂੰ ਪ੍ਰੋਬਲਮ ਆ ਯਾਰ, ਬਹੁਤ ਮਾੜੀ ਗੱਲ ਹੈ।
ਬੜੀ Gear Shaft ਨਵੀਂ।
Jagatjit ਦੀ ਹੈ ਜੀ, ਮੇਨ ਗੇਅਰ ਦੀ।
ਆ ਪਈ ਇਹਦੇ ਨਾਲ ਦੀ ਹੈਗੀ।
ਹਾਂ ਬਸ ਇਹਦੇ ਨਾਲ ਦੀ ਹੈ। ਸਾਡਾ ਮਗਰੋਂ ਟੁੱਟਿਆ, ਇਹ ਮੂਹਰੋਂ ਟੁੱਟੀ ਹੈ ਨਾ।
ਮਿਲੀ ਫਿਰ ਤੁਹਾਨੂੰ ਇਹ ਕਦੋਂ
ਮਿਲੀ ਨਹੀਂ ਤਾਂ ਹੀ ਤਾਂ ਐਂ ਪਈ ਹੈ।
ਮਿਲੀ ਨਹੀਂ?
ਆ ਤੁਹਾਡੇ ਨਾਲ ਦੀ ਇੱਕ ਸ਼ਾਫਟ ਹੋਰ ਲੈਣ ਆ ਗਏ।
ਚਾਹ ਦੇ ਦਿਓ, ਚਾਹ ਦੇ ਦਿਓ।
ਤੁਹਾਡੇ ਵਾਲੀ ਵੀ ਮਿਲੀ ਕੋਈ, ਥਾਰਲੀ ਵੀ ਕੋਈ ਮਿਲੀ। ਅ- ਅਬ ਫੇਰ ਉਹਨੂੰ ਸੱਗ ਸੱਗ ਪੱਕੋ ਕਰੋ।
ਇਹ ਡੱਬ ਵਾਲਿਆਂ ਨੂੰ ਮਿਲਦੀ ਬਈ ਯਾਰ। ਹੁਣ ਡੱਬ ਵਾਲੇ ਹੀ ਜਾਣ ਤੋਂ ਰਿੱਤ ਗਏ ਸੀ, ਚੱਲ ਪਹਿਲਾਂ ਇੱਥੇ ਪਤਾ ਕਰ ਲਈਏ।
ਹੈਲੋ,
ਹੁਣ ਤਾਂ ਡੱਬ ਵਾਲੀ ਚੱਲੇ ਆ ਫਿਰ ਮੰਗਾਉਣੀ।
ਇੱਕ ਮੈਂ ਤੈਨੂੰ ਕਹੂੰ ਇੱਕ ਦੋ ਸਿੱਧੋ ਹੋ ਗਿਆ ਜੇ ਚੀਜ਼ਾਂ ਘਟਾ ਲਈ ਚੱਲ ਜਾਓ ਕੰਮ।
ਤੇਰਾ ਜੀ ਕੀ ਕਰਨਾ
ਇਹ ਤਾਂ ਫਿਰ ਮੰਗਾਣੀ ਪਊ
ਚੂੜੀਆਂ ਹੀ ਮਰੀਆਂ, ਬਾਕੀ ਤਾਂ ਉਹ ਛੱਤੀ ਨੰਬਰ ਨੱਟ ਤਾਂ ਸਹੀ ਹੋਵੇ ਤਾਂ
ਕਦੋਂ ਤੱਕ ਮੰਗਾ ਸਕਦੇ ਆ ਜੀ? ਹੁਣ ਤਾਂ ਦੋ ਹੋਈਆਂ, ਲਿਆ ਦਿਓ ਯਾਰ ਖਿੱਚ ਕੇ।
ਚੱਲ ਜੂਗਾ ਕੰਮ ਇੱਕ ਵਜੇ।
ਤੋੜਤੀ ਨਾ ਪਹਿਲੀ ਵਾਰੀ ਟੁੱਟੀ ਹੈ ਬਾਈ ਕਿ
ਤੁਹਾਡੇ ਪਹਿਲੀ ਵਾਰ ਟੁੱਟੇ, ਪਹਿਲੀ ਵਾਰ।
ਮਿਲਣਾ ਹੀ ਨਹੀਂ।
ਸਾਡੀ ਇੱਥੋਂ ਟੁੱਟ ਗਈ। ਸਾਡਾ ਤਾਂ ਇਹਨੇ ਯਾਰ ਸਵਾਦ ਹੀ ਨਹੀਂ ਆਇਆ ਮਸ਼ੀਨ ਦਾ, ਟੁੱਟਾ ਹੀ ਰਹਿੰਦਾ ਕੋਈ ਨਾ ਕੋਈ।
ਉਹਦੀ ਨਟ ਦੀ ਚੂੜੀਆਂ ਮਰੀਆਂ ਹੋਣਗੇ।
ਪਰ ਤਾਂ ਵੀ ਪੰਦਰਾਂ ਮਾਡਲ ਆ, ਪਹਿਲੀ ਵਾਰ ਟੁੱਟੇ।
ਮੈਂ ਕਹਿਣਾ ਪੱਟਿਆ ਹੋਇਆ ਹੈ ਕਿ ਮਤਲਬ ਚੂੜੀਆਂ ਮਰੀਆਂ ਹੋਣਗੀਆਂ।
ਸਾਡੀ ਤਾਂ ਵੀਹ ਮਾਡਲ ਹੈ ਪਰ ਸਾਡੇ ਪਹਿਲਾਂ ਇਹਦਾ ਜਿਹੜਾ ਇੱਧਰੋਂ ਕਰਾਸ ਚੜ੍ਹਦਾ ਜਿੱਥੇ ਹਨਾ, ਉਹ ਟੁੱਟ ਗਿਆ ਸੀ ਗੁੱਟ,
ਹਾਂ ਹਾਂ।
ਵੀ ਬੰਦੇ ਦੇ ਸ਼ਾਫਟ ਬਾਹਰ ਕੱਢ।
ਉਹ ਲੰਮਾ ਕਰਕੇ ਪਾਇਆ। ਇੱਕ ਨਾ ਜਿਹਦੇ ਸਪੇਅਰ ਪਾਰਟ ਤੇ ਜਾਂਦੇ ਉਹ ਕਹਿੰਦੇ ਕੋਈ ਕੱਲ੍ਹ ਪੁੱਛਦਾ ਸੀ ਐਂ, ਮੰਨ ਲਾ ਲੋਕਾਂ ਦੀਆਂ ਬਹੁਤ ਟੁੱਟੀ ਜਾਂਦੀਆਂ ਸੀ।
ਛੱਤੀ ਨੰਬਰ ਦਾ ਨਟ ਲੈ ਲਈ।
ਇਹ ਜਗਜੀਤ ਦੀ ਨਹੀਂ
ਡੱਬ ਵਾਲੀ ਬੈਠੇ ਆ ਬਾਬਾ, ਸ਼ਾਫਟ ਲੈਣ ਆਏ ਆ। ਬਹੁਤ ਕੰਮ ਸੈੱਟ ਹੋਇਆ, ਡੇਢ ਘੰਟੇ ਦੇ ਰਾਹ 'ਚ ਆਏ ਆ। ਹੁਣ ਪਤਾ ਨਹੀਂ ਮਿਲੂਗੀ ਕਿ ਨਾ।
ਉਹ ਚਿਕਨੜੀ ਕਸੇ ਜਾਣਾ, ਮੈਂ ਚੈੱਕ ਕਰੇ ਕੋਈ ਸਹੀ।
ਇਹ ਘੱਟ ਆ।
ਫਰਕ ਆ ਨਾ
ਇੱਕ ਮਿੰਟ ਦੇਖਦਾ।
ਨਹੀਂ, ਉਹ ਚਿਕਨਟ ਹੀ ਬਾਈ ਆ ਕਸਿਆ ਜਾਣਾ।
ਉਹ ਚੈੱਕ ਚਿਕਨੜੀ ਲੱਗਣਾ
ਸ਼ੀਟਾਂ ਦਾ, ਬਸ ਮੇਨ ਚਾਹੀਦਾ ਆਪਾਂ ਨੂੰ ਤਾਂ।
ਨਿਕਲੀ ਨਹੀਂ ਚੀਜ਼ ਯਾਰ ਬਈ, ਹੈ ਨਹੀਂ ਚੀਜ਼ ਉਹਦੇ ਆਪਣੇ ਉਹਦੇ
ਸ਼ੀਟ ਸ਼ੀਟਾਂ ਜੀਆਂ ਇੱਕੋ ਜਿਹੀਆਂ ਹੋਣ।
ਇਹ ਚੀਜ਼।
ਉਹ ਤਾਂ ਸਹੀ ਹੈ ਸੀਟਾਂ ਦਾ।
ਆ ਚੱਕੀ ਫਿਰਦੇ ਆ ਬਾਬੇ ਜਗਜੀਤ ਦੇ। ਕਰਾਲਾ ਕੇਲੇ ਆ ਜਾ, ਇਹ ਨਹੀਂ ਮਿਲਦੀ, ਪਿੰਡ ਹੀ ਚੱਲਾਂਗੇ। ਹੋ ਗਿਆ ਕੰਮ ਉਹੀ। ਇਹ ਮੇਰੀ ਅੱਖ ਚੱਕੀ ਸੀ ਇਹਦੇ ਤੇ ਵੀ ਇਹੀ ਲੈਣੀ ਹੈ। ਉਹ ਆਂਦੇ ਸਭ ਤੋਂ ਵੱਧ ਗੇਰ ਇਹਦਾ ਮਲੀ ਦਾ ਜਿਹੜੇ ਸਪੇਅਰ ਪਾਰਟ ਤੇ ਪੁੱਛਦੇ ਆ, ਤੇ ਮੈਂ ਵੀ ਸਵਾਦ ਹੀ ਲੈਂਦਾ ਫਿਰਦਾ। ਮੈਂ ਪੁੱਛ ਕੇ ਤਾਂ ਸਹੀ ਯਾਰ। ਹਾਂ
ਕੇਲੇ ਦਾ ਕੰਮ ਭੁੱਖੇ ਤਾਂ ਨਹੀਂ ਮਰਨਾ।
ਲਿਆ ਕੇਲੇ ਦਾ ਖਵਾ। ਉਹਨਾਂ ਨੇ ਪਤਾ ਕਿਹੜੀਆਂ ਹਲਾਂਗਾ, ਕਹਿੰਦਾ ਸਪੇਅਰ ਪਾਰਟ ਨਾ ਤਾਂ ਰਾਜਾ ਦਾ ਵਿਕਦਾ, ਨਾ ਪੀਡੀਸੀ ਦਾ, ਨਾ ਗੋਬਿੰਦ ਦਾ। ਕੇ ਐਸ ਤੇ ਸਾਡੇ ਕੋਲੇ ਜਗਤਜੀਤ ਦੇ ਲੰਗਰ ਹੀ ਲੱਗੇ ਰਹਿੰਦੇ ਆ।
ਕੀ ਉਹਨੂੰ ਫੜਾ ਜਾ।
ਖਣੀ ਉਹ ਮਹੀਨਾ ਘੱਟ ਆ, ਇਹ ਮਹੀਨਾ ਜ਼ਿਆਦੇ ਆ। ਤਾਂ ਹੁਣ ਦਿੱਲੀ ਵਾਲੇ ਆ ਇੱਥੇ ਕੋਈ। ਫੋਟੋ ਦਿਖਾ ਬਾਈ ਨੂੰ ਯਾਰ। ਜਾ ਯਾਰ,
ਕਿਹੜੀ ਮਸ਼ੀਨ ਦਾ ਘੇਰਾ ਹੈ?
ਆਹ ਸ਼ਾਫਟ ਸੀ ਆਪਣੇ ਕੋਲੇ।
ਇਹ ਜਗਤਜੀਤ ਦਾ ਬਾਈ ਜੀ। ਇੱਕ ਤਾਂ ਸ਼ਾਫਟ ਹੈਗੀ ਆਹ ਸਿਰੇ ਤੋਂ ਮੋਟੀ, ਤੇ ਆਹ ਸ਼ੀਟਾਂ ਦਾ ਥੋੜ੍ਹਾ ਜਿਹਾ ਫਰਕ ਪੈਂਦਾ, ਲੰਮੀ ਹੈ। ਚੂੜੀਆਂ ਦਾ ਥੋੜ੍ਹਾ ਜਿਹਾ ਫਰਕ ਆਹ ਪਈ ਉਹ, ਤੇ ਵੀ ਆਹ ਸਹੀ ਰਹੂਗੀ ਕਿ ਆਹ ਰਹੂਗੀ, ਇਹ ਦੇਖਦੇ ਸਾਨੂੰ।
ਜੇ ਤਾਂ ਆਪਾਂ ਆਹ ਲਾਉਣੇ ਆ ਜੀ, ਇਹ ਤਾਂ ਮਾਲ ਭਰਨਾ ਪੈਣਾ ਆਪਾਂ ਨੂੰ।
ਇਹਦੇ ਕਿੱਥੇ ਮਾਲ ਭਰੇਗਾ?
ਇਹ ਤੇ ਫਿਰ ਭਰਨਾ ਪਊਗਾ ਆਪਾਂ ਨੂੰ।
ਇਹਦੇ ਮਾਲ ਭਰਨ ਦੀ ਲੋੜ ਹੀ ਨਹੀਂ, ਸਟਾਰ ਉਹਦੇ ਆ ਗਿਆ ਤਾਂ
ਇਹਦੀ ਗੁੱਲੀ ਜੀ ਕੱਢ ਕੇ ਦਿਖਾਣਾ। ਉਹ ਮੋਟੀ ਹੈ ਬਾਬਾ ਜੀ, ਸਟਾਰ ਮੋਟਾ।
ਉਹ ਬਰਾਬਰ ਤੇ ਲੱਗੇ ਹੋਣਗੇ ਸਟਾਰ।
ਹੂੰ, ਉਹ ਸਵਾ ਦਾ ਗੇਅਰ ਆ ਦਿੰਦੇ ਇੱਕ ਤੇਤੀ ਵਾਲਾ ਇਹ।
ਐਡੀਆਂ ਵਿਪਤਾ ਪੈਂਦੀਆਂ ਨਾ ਸਾਡੇ ਤੇ। ਹੁਣ ਅਸੀਂ ਇੱਥੋਂ ਪਿੰਡ ਨੂੰ ਚੱਕਤਾ ਜੀ ਪਹਿਲਾਂ ਤਾਂ, ਪਿੰਡ ਨੂੰ ਚੱਕਦੇ ਚੱਕਦੇ ਫਿਰ ਅਸੀਂ ਢਾਬੇ ਤੇ ਰੋਟੀ ਖਾਣ ਬਹਿ ਗਏ। ਹੁਣ ਰੋਟੀ ਖਾਂਦਿਆਂ ਖਾਂਦਿਆਂ ਦਾ ਸਾਡਾ ਮੂਡ ਬਦਲ ਗਿਆ ਵੀ ਨਹੀਂ, ਵਾਪਸੀ ਫੇਰ ਹਨੂੰਮਾਨਗੜ੍ਹ ਚੱਲਦੇ। ਹੁਣ ਡੱਬ ਵਾਲੀ ਮਲੋਟ ਰੋਡ 'ਤੇ ਖੜ੍ਹੇ ਹਾਂ। ਅਤੇ ਇਹ ਸਾਡਾ ਮਕਸਦ ਸੀਗਾ ਐਂ ਵੀ ਜਿਹੜਾ ਗਿੱਦੜਬਾਹੇ ਆ ਉਹਨਾਂ ਕੋਲੇ ਸ਼ਾਫਟ ਦੇ ਮਿਲ ਸਕਦੀ ਸੀ, ਤੜਕੇ ਵੇਖ ਕੇ ਦੱਸਾਂਗੇ ਵੀ ਸੌ ਪਰਸੈਂਟ ਹੀ ਕਹਿੰਦੇ ਸੀ। ਅਤੇ ਪਰ ਐਂ ਵੀ ਹੋ ਸਕਦਾ ਵੀ ਉਹ ਰਾਜਾ ਦੀ ਹੋਵੇ, ਬਰਾਬਰ ਮਿਲਾਏ ਤੋਂ ਪਤਾ ਲੱਗੂ ਸ਼ਾਫਟ ਦੇ। ਫੇਰ ਮੈਂ ਕਿਹਾ ਯਾਰ ਕੁਛ ਨਹੀਂ ਹੁੰਦਾ, ਜਿਹੜੀ ਅਸੀਂ ਹੁਣ ਸ਼ਾਫਟ ਲੈ ਕੇ ਆਏ ਇਹਦੇ 'ਤੇ ਇਕੱਲਾ ਬੋਸ਼ ਲਾਉਣਾ ਪਊਗਾ, ਜਿਹੜਾ ਬੋਸ਼ ਕਹਿ ਸਕਦੇ ਆਪਾਂ ਵੀ ਤੁਹਾਨੂੰ ਮੈਂ ਸੁਬਾਹ ਦਿਖਾਊਂਗਾ। ਪਰ ਕੇਰਾਂ ਅਸੀਂ ਇੰਨੇ ਖੱਜਲ ਹੋਈ ਜਾਂਦੇ ਹਾਂ ਜਗਤਜੀਤ ਦੇ ਚੱਕਰਾਂ 'ਚ। ਬਾਹਲੀਆਂ ਨਹੀਂ ਤਾਂ ਵੀਹ ਮਸ਼ੀਨਾਂ ਟੱਕਰੀਆਂ, ਇੰਨੀ ਦੁਨੀਆ ਮੁੜੀ ਆਉਂਦੀ ਹੈ। Thank you sir, thank you. ਵੀਹ ਮਸ਼ੀਨਾਂ ਮੌਜ ਨਾਲ ਟੱਕਰੀਆਂ ਹਨੂੰਮਾਨਗੜ੍ਹ ਤੋਂ ਲੈ ਕੇ ਡੱਬ ਵਾਲੀ ਤਾਈਂ। ਹੁਣ ਚੱਲਦੇ ਆ, ਸਾਢੇ ਨੌ ਹੋ ਗਏ, ਬਾਰਾਂ ਵੱਜਣਗੇ ਅੱਜ ਤਾਂ। ਆਹ ਘੋੜੇ ਤੇ ਛੱਤੀ ਸੱਤਰ ਤੇ ਕਹਿੰਦੇ ਯਾਦਗਿਰੀ ਤਾਂ ਰੱਖਣੀ ਨਾ। ਦਸ ਵਜੇ ਫੇਰ ਪੁੱਠੇ ਚੱਕ ਤੇ ਜਾਂਦੇ ਪਿੰਡ ਨੂੰ ਹੀ, ਰੋਟੀ ਰਾਟੀ ਖਾ ਕੇ। ਦੂਜਾ ਦਿਨ ਹੋ ਗਿਆ ਅੱਜ ਆਪਣਾ ਨਾ, ਉਹਦੇ ਵੀ ਬੂਟ ਕੱਸ ਕੇ ਜਮਾਂ ਰੈਡੀ ਹੋ ਕੇ ਕੈਂਸਲ ਹੋ ਗਿਆ, ਅੱਜ ਫੇਰ ਕੈਂਸਲ ਹੋ ਗਿਆ।
ਜਮਾਂ ਰੈਡੀ ਹੋ ਗਏ।
ਲੈ
ਅੱਜ ਤਾਂ ਸੱਤ ਅੱਠ ਕਿਲੋਮੀਟਰ ਪਰਾਂ ਨੂੰ ਗਿਆ ਸੀ ਆਪਾਂ।
ਅੱਜ ਤਾਂ ਦਸ ਕਿਲੋਮੀਟਰ ਹੀ ਮੰਨ ਲਓ, ਪੁੱਠੇ ਫੇਰ ਮੁੜੇ। ਚਟਾਲਾ ਸੰਗਰੀ ਹਨੂੰਮਾਨਗੜ੍ਹ ਉਨਾਹਠ ਕਿਲੋਮੀਟਰ ਤੇ ਉਨਾਹਠ ਮਿੰਟਾਂ 'ਚ ਲਾ ਦੇਣਾ ਆਪਾਂ, ਭਾਰਤ ਮਾਲਾ ਦੇ ਚੜਾ ਦੇਣਾ। ਦਸ ਵਜੇ ਪਏ ਆ ਤੰਦਰਿਆ, ਤੇਲ ਵੀ ਪਹਿਲਾਂ ਪਾਉਣਾ ਆਪਾਂ ਹਜੇ ਦੋ ਸੌ ਚ ਕਾਹਦਾ ਮੁੜਨਾ ਨੇ। ਹਨੂੰਮਾਨਗੜ੍ਹੋਂ ਪਾਏ ਆਪਾਂ ਤੇਲ ਦੋ ਸੌ ਚ ਵਾਪਸੀ ਇੱਕ ਸੌ ਵੀਹ ਨਹੀਂ ਸੱਠ ਦੀ ਇਹਨੇ ਕਿੱਥੇ
ਹਾਂ, ਭੈਣ ਚੋਦ ਇੱਕ ਹਨੂੰਮਾਨਗੜ੍ਹ ਪੈਂਹਠ ਕਿਲੋਮੀਟਰ ਹੋ ਗਿਆ।
ਆਹੋ ਉੱਥੇ ਆਹ ਤਾਂ ਹਾਲ ਹੈ ਲੱਲੂ ਐਨ। ਚੜਾਂਗੇ ਤਾਂ ਟੂਲ ਉੱਤੋਂ ਦੀ ਭਾਰਤ ਮਾਲਾ ਦੇ, ਜੇ ਚੜ੍ਹਨ ਦੇਣਗੇ ਤਾਂ। ਚੜ੍ਹਨਾ ਧੱਕੇ ਨਹੀਂ ਚੜ੍ਹਨਾ ਅੱਜ ਆਪਾਂ। ਜੱਟਾ ਲਾਈਟ ਲਾਈਟ ਬੰਦ ਨਾ ਕਰਨਾ, ਲਾਈਟ ਬੰਦ ਕਰਕੇ ਨਾ ਜਾਣਾ ਕਿਤੇ ਸਾਲਾ ਕੋਈ ਰੋਕ ਦੇ।
ਇਹ ਆਪਣੇ ਮਾਰਦਾ
ਪੂਰੇ ਠੱਲੀ ਜੇ ਖੜੇ ਕਿ ਕੀ ਆ,
ਉਹ ਟਰੱਕ ਆ,
ਜਾਣ ਦਿੰਨੇ ਗੋਲੀ ਉਹਨੂੰ ਵੇਖ
ਹੌਲੀ ਕਰਨਾ।
ਜਾਣ ਦੇ ਤੂੰ ਯਾਰ। ਗਿਆ ਹੁਣ ਤਾਂ, ਹੁਣ ਕੀ ਨੀ ਰੋਕਣਾ ਆਪਾਂ ਨੂੰ। ਲੈ ਵੀ ਕਹਿੰਦੇ ਭਾਰਤ ਮਾਲਾ 'ਚ ਫੇਰ ਐਂਟਰੀ ਪਿਛਲੇ ਸਾਲ ਮਾਰੀ ਸੀ ਆਪਾਂ, ਵੇਖ ਜਾਂਦੇ ਟਰੱਕ ਦੇ ਕਿੰਨੀ ਤੇਜ਼ ਆ। ਇਹ ਇੱਥੇ ਢਾਬੇ ਆ, ਇਹਨਾਂ ਨੂੰ ਕਿਹੜਾ ਉਦੋਂ ਬਾਅਦ ਥਾਂ ਮਿਲਦਾ ਕੋਈ ਰੋਟੀ ਖਾਣ ਨੂੰ, ਤੇਲ ਤੂਲ ਵਾਲੇ। ਇਹਨੇ ਵੀ ਇੱਥੇ ਮਾਰੇ ਬ੍ਰੇਕ। ਆਉਣ ਆਊ ਨਿਆਰਾ ਹਨੂੰਮਾਨਗੜ੍ਹ ਤਾਈਂ। ਲੈ ਵੀ ਕਹਿੰਦੇ ਆ ਯਾਰ ਕਤੀੜਾਂ ਦਾ ਹੱਲ ਨਹੀਂ ਹੋਇਆ।
ਇਹ ਕੋਈ ਹੱਲ ਨਹੀਂ।
ਇਹ ਸਾਲੇ ਮੇਰੇ ਭਾਰਤ ਮਾਲਾ ਕੀ ਫਿਰਦੇ ਵੀ ਆ ਥੱਲੇ ਤਾਂ ਹੀ ਲਾ ਦਿਓ ਜਾਲੀ ਹਨਾ।
ਹਾਂ,
ਭੈਣ ਲਾਈਟਾਂ ਹੀ ਤਾਂ ਬੰਦ ਹੋਈਆਂ ਜੱਟ, ਕੋਈ ਦਿੱਕਤ ਨਹੀਂ।
ਭਾਰਤ ਮਾਲਾ ਦੇਖ ਲਓ, ਉੱਤੋਂ ਹੁਣ ਸਾਰਿਆਂ ਨੂੰ ਰੋਡ ਤੋਂ ਉਤਾਰ ਤੇ, ਟੂਲ ਤੋਂ ਉਤਾਰ ਤੇ ਸਾਰੀਆਂ ਗੱਡੀਆਂ ਬੰਦ ਕਰਤਾ ਰੋਡ। ਆ ਉਖਲੀਆਂ ਜੋ ਜਾਂਦੇ ਆ ਤੇ ਜਿਹੜੇ ਟਰੱਕਾਂ ਵਾਲੇ, ਕਾਰਾਂ ਵਾਲੇ, ਉਹ ਰੋਡ ਤਾਂ ਉਹ ਬੰਦ ਪਿਆ, ਪਰਲੀ ਲਾਈਨ ਚੱਲੀ ਜਾਂਦੀ ਹੈ। ਹੁਣ ਇਹ ਫੇਰ ਉਹੀ ਅੱਠ ਦਸ ਕਿਲੋਮੀਟਰ ਜਾ ਕੇ ਚੜਿਆ ਜਾਊ ਹਨਾ।
ਹਾਂ,
ਜਾ ਯਾਰ ਰੰਡੀ ਰੋਣਾ ਤਾਂ ਉਹੀ ਰਹਿ ਗਿਆ ਫੇਰ। ਐਕਸੀਡੈਂਟ ਐਡਾ ਕਿੱਡਾ ਤਕੜਾ ਆਇਆ ਲੈ ਹੁਣ ਹਨਾ।
ਇਹ ਰੋਡ ਤੇ ਏਡੇ
ਹਾਂ ਦੱਸ ਲੈ, ਆਹ ਜਮਾ ਸੁੰਨੇ ਰਾਹ ਵਈ ਦੀ ਪਤਾ ਭੈਣ, ਪੁਲਿਸ ਹੀ ਪੁਲਿਸ ਖੜੀ ਆਉਂਦਾ। ਗਾਂ ਕੰਪਲੀਟ ਹੋ ਰਿਹਾ ਜੇ ਆਪਣੇ, ਹੁਣ ਫੇਰ ਉੱਥੋਂ ਚੜਨਾ ਪਊ ਆਪਾਂ ਨੂੰ। ਬਲੈਕ ਹੀ ਆ ਬਲੂ ਹੀ ਆ ਸਮਝ ਨਹੀਂ, ਭਾਵੇਂ ਰੋਕ ਲੈਣਾ ਆਪਾਂ ਨੂੰ। ਇਹਨੇ ਦੱਸਤਾ ਬਾਈ ਨੇ ਹਨਾ, ਤੇ ਨਹੀਂ ਤਾਂ ਗਾਂਹ ਹੀ ਤੁਰੇ ਜਾਣਾ ਸੀ ਆਪਾਂ।
ਚਾਲੀ ਕਿਲੋਮੀਟਰ ਆ।
ਚਾਲੀ ਕਿਲੋਮੀਟਰ ਕਾ ਘਾਟਾ ਕਹਿੰਦਾ ਬਾਈ ਹੋਰੀ ਲਾ ਲਓ ਚੁੱਪ ਕਰਕੇ ਥੱਲੇ। ਇੱਥੇ ਪਈ ਕੋਲੇ ਘਾਟਾ ਹੁਣ ਪਈਆਂ ਪਈ ਜਾਣਾ ਪਊਗਾ। ਉਹ ਇਹਨਾਂ ਵੀ ਆ ਵੀ ਵਹਿੰਦੇ ਹੀ ਗਏ। ਹੁਣ ਤਾਂ ਇੱਥੋਂ ਨਾਨਕਸਰ ਕੇ ਮਾਨਕਸਰ ਕੋਲੇ ਤਾਂ ਆ ਗਏ, ਲਾਈਟ ਕੋਲੋਂ ਆਉਂਦਾ ਸੀ।
ਹਾਂ, ਸਹੀ ਹੈ।
ਉਹ ਵੀ ਮੋਟਰਸਾਈਕਲ ਆਈ ਜਾਂਦਾ ਸਾਰੇ, ਟਰੱਕ ਹੀ ਟਰੱਕ ਆ ਯਾਰ।
ਟਰੱਕ ਹੀ ਬੜੇ ਖੜੇ ਆ ਹਨਾ।
ਜਾ ਜੱਟਾ ਇੱਥੋਂ ਲਊਗਾ ਢਾਲ ਤੋਂ ਹਨਾ।
ਯਾਰ ਹਨੂੰਮਾਨਗੜ੍ਹ ਲੈਣਾ ਚਾਹੀਦਾ ਯਾਰ।
ਹਨੂਮਾਨਗੜ੍ਹ ਲੈਂਦਾ ਹੋਊਗਾ, ਇਹਨੇ ਜਾਣ ਕੇ ਨਹੀਂ ਲੰਘਣ ਦਿੱਤਾ ਵੀ ਦੋ ਵੀਲਰ ਇਹ। ਇੱਥੋਂ ਯਾਰ ਪਈ, ਇੱਥੋਂ ਬਾਈ ਯਾਰ ਪਈ ਜੀ ਕਿਹੜੀ ਉਤਰਦੀ ਪਤਾ?
ਉਹ ਥੱਲੇ ਉਤਰਦੀ ਆ, ਉਹ ਦਰਖਤ ਉਹ। ਕਿੱਡਾ ਸੋਹਣਾ ਰੋਡ ਸੀ ਤੇ ਕੱਚੀਆਂ ਪਈਆਂ ਤੇ ਪਾ
ਉਹ ਤਾਂ ਤਾਂ ਉਹ ਤਾਂ ਤਾਰਤਾ ਅਗਲਿਆਂ ਨੇ ਬਗਾਨੇ ਨੇ। ਉਹ ਖੜੇ ਟਰੱਕ ਮੌਜ ਨਾਲ।
ਆਉਣ ਕਿਸੇ ਦੇ ਯਾਰ।
ਮੈਂ ਤਾਂ ਨਾ ਉਧਰ ਲਈ ਸੀਗੀ ਨਾਲ ਨਾਲ ਉਹਨੇ ਤਾਂ ਊਂ ਪਈ ਆਖਿਆ ਬਾਈ ਨੇ ਪਿੰਡ ਜਾਊਗੀ ਇਹ।
ਆ ਵੀ ਵੇਖ ਮੈਪ ਤੇ ਵੇਖ,
ਉਹ ਪਿੰਡ ਤੋਂ ਨਾਨਕਪੁਰ ਆ ਕੇ ਕਿਹੜੇ ਉਦੋਂ ਬਾਅਦ ਸਿੱਧਾ ਮਾਨਕਸਰ ਆ। ਟਾਂਗਰ ਹੀ ਬੜਾ ਚੰਗਾ ਇੱਥੇ ਤਾਂ ਇਹ। ਹੁਣ ਇੱਥੇ ਆ ਜੀ ਮਸ਼ੀਨਾਂ ਦੇ ਪੱਟੇ ਆਪਾਂ ਦੇ, ਇਹ ਵੀ ਵੇਖ ਲਾ।
ਇਹ ਝਾੜ ਵੱਧ ਜਾਂਦਾ।
ਆਪਾਂ ਫਿਰਦੇ ਨਗਰਾਣੇ ਪਿੰਡ ਚ, ਉਹ ਰਹੀ ਉਹ ਉੱਥੋਂ ਆ ਜਾਣਾ ਲਾਈਟਾਂ ਕੋਲੋਂ। ਵੇਖ ਕਿੰਨੇ ਜੇ ਰਹਿ ਗਏ, ਮਸਾਂ ਦਾ ਰੋਡ ਲੱਭਿਆ। ਤੇ ਭਾਈ ਗਿਆਰਾਂ ਤੇਈ ਦੇ ਸਾਡੇ ਸਾਹ ਪਏ ਜਦੋਂ ਅਸੀਂ ਆ ਕੇ ਪੁਲ ਚ ਵੜੇ ਹਨੂਮਾਨਗੜ੍ਹ ਵਾਲੇ। ਬਾਰਾਂ ਵੱਜ ਜਾਣੇ ਪੈਂਦਿਆਂ ਨੂੰ ਨਹਾਉਂਦਿਆਂ ਧੋਂਦਿਆਂ ਨੂੰ। ਆਹ ਇਹ ਵੇਲੇ ਚੱਲੀ ਜਾਂਦੀ ਆ। ਆਹ ਵੇਖੋ ਕਿਹੜੀ ਰਾਤ ਨੂੰ ਨੱਪੀ ਫਿਰਦੇ ਆ। ਪਾਣੀ ਭਰਿਆ ਕਰਿਆ ਕੁਛ ਦੋ ਰੁਪਈਏ ਦਾ ਕੰਮ।
ਯਾਰ ਮਗਰ ਦੀ ਲੈ ਮੋਟਰਸਾਈਕਲ
ਸ਼ੁਕਰ ਆ ਭਰਾਵਾ। ਉਧਰ ਦੀ ਆ ਨਾ ਕਿ ਇੱਧਰ ਦੀ?
ਯਾਰ ਆਪਾਂ ਆ ਗਏ।
ਇੱਕ ਹੱਥ ਆ ਸਾਲਿਆ ਮੇਰਾ ਅੱਜ ਤਾਂ। ਏ ਜਾਗਦਾ ਖੜਾ, ਪਾਣੀ ਛੱਡੀ ਬੈਠਾ ਹੈ।
ਚੱਲੀ ਰੰਗਪ੍ਰੀਤ।
ਓਏ ਬਾਹਰ ਖੁੱਲੇ ਰੱਖੇ, ਕਿਵੇਂ ਕਰਾਉਣੀ ਤੁਸੀਂ?
ਇੱਥੇ ਕੋਟਲੀ ਸੰਘਰ, ਕਿੱਥੇ ਵੱਡਾ ਵਾਂਗਰ।
ਆਈ ਆ ਵੀਰੇ, ਇਹ ਕਿਹੜਾ ਟੀ ਵੀ ਐਸ ਹੈ?
ਉਹ ਮੈਂ ਕਿਹਾ ਬਾਈ ਨਾਲ ਵਾਹਣ ਵੂਹਣ ਉਹ ਕਰਾਂਗੇ, ਵਾਹਣ ਮੁੱਦਾ ਕੀਤਾ ਪਿਆ ਹੋਊਗਾ।
ਹਾਂ, ਅਸੀਂ ਤਾਂ ਆਖਿਆ ਰਵਾਵਾਂਗੇ,
ਬਾਇਆ ਪਿਆ ਉਹ ਬੰਦੇ ਨੂੰ ਪੁੱਛਿਆ ਬਈ ਤਾਂ ਵਾਲਾ ਚਾਰ ਕਿੱਲੇ ਉਲਟਾਇਆ ਪਿਆ ਕਿ ਨਹੀਂ?
ਅਸੀਂ ਆਖਿਆ ਨਾ ਤਵੀਆਂ ਤੇ ਜ਼ੋਰ ਵੇਖਣਾ ਜਾ ਕੇ ਝੋਟੇ ਦਾ।
ਨਹੀਂ, ਤਾਂ ਵਾਲਾ ਉਲਟਾਇਆ ਪਿਆ।
ਚੱਲ ਫਿਰ ਜੋੜ ਕੇ ਆਉਣਾ, ਰਸਾਉਣਾ ਕੀ ਹੈ।
ਥੱਲੇ ਜੋੜਦਾ ਲਿਆਉਣਾ ਮੈਂ, ਚਾਹ ਤਾਂ ਪੀ ਲਾ, ਆ ਜਾ।
ਠੀਕ ਹੈ ਯਾਰ ਮੋਟੂ ਯਾਰ, ਚਾਹ ਧਰੀ ਬੈਠਿਆ ਏ।
ਹੋਰ ਪਾਣੀ ਲਾ ਕੇ ਹਟਿਆ ਹੂੰ ਗੰਨਿਆਂ ਗੁੰਨਿਆਂ ਨੂੰ।
ਠੀਕ ਹੈ ਯਾਰ, ਡਿੱਗੀ ਭਰ ਲਈ ਆਪਣੀ?
ਡਿੱਗੀ ਭਰ ਲਈ।
ਅਹੀ ਆ ਯਾਰ ਬਾਹਰ ਖੁੱਲਾ ਪਿਆ, ਚੱਕਰ ਆ ਕੋਈ। ਪਰ ਜਿਹੜੀ ਤੂੰ ਰਾਤ ਨੂੰ ਖੇਤ ਰੌਣਕ ਲਾਈ ਬੈਠਾ ਨਾ ਯਾਰ ਦਵਿੰਦਰ ਸਿੰਘ, ਇਹਦਾ ਮੈਂ ਫੈਨ ਹੋ ਗਿਆ ਮੈਂ।
ਆਪਣੇ ਰੌਣਕ ਬਈ ਐਂ ਰਹਿੰਦੀ ਹੈ। ਪੱਕੀ ਗੱਲ ਹੈ।
ਤੇ ਹੋਰ ਇੰਨੀ ਰੌਣਕ ਕਿੱਥੇ ਖੇਤਾਂ 'ਚ ਯਾਰ। ਹੁਣ ਬਾਬੇ ਸਵੇਰੇ ਵਹਿਣੇ ਆ, ਫਿਰ ਕੀ ਬਣਦਾ, ਸ਼ਾਫਟ ਜੀ ਕਿੰਨੇ ਵਜੇ ਜੜੀ ਦੀ ਹੈ। ਚੰਗਾ ਹੀ ਵਾਹ ਗਿਆ ਰਾਤ ਤੂੰ, ਨੰਬਰ ਦਿੰਨਾ ਤੈਨੂੰ ਮੈਂ ਡਰਾਈਵਰੀ ਦੇ, ਰਾਤ ਨੂੰ ਆਉਣਾ ਔਖਾ। ਅਸੀਂ ਤਾਂ ਚੱਲੇ ਹੁਣ ਮਸ਼ੀਨ ਦਾ ਕਰਾਉਣ। ਸੋਲਾਂ ਵਿੱਘੇ ਵਾਹ ਗਿਆ ਨਾ ਰਾਤ, ਤਗੜਾ ਵਾ ਗਿਆ। ਬਾਰਾਂ ਵਜੇ ਤਾਂ ਲੱਗਿਆ ਤੂੰ,
ਹਾਂ, ਤਿੰਨ ਵਜੇ ਹਟ ਗਿਆ।
ਤਿੰਨ ਵਜੇ ਨਹੀਂ, ਚਾਰ ਕੁ ਵਜੇ ਸੀ ਮੈਨੂੰ ਲੱਗਦਾ।
ਚਾਰ ਵਜੇ ਲਾ ਲੈ।
ਹਾਂ, ਤਿੰਨ ਇਕਵੰਜਾ ਕੁਛ ਐ, ਚਾਰ ਵਜੇ ਹਟ ਗਿਆ। ਟਾਪ ਲੋ ਜੇ।
ਹਾਂ।
ਠੀਕ ਹੈ, ਬਹੁਤ ਤੋਰਾ ਹੀ ਫਿਰ। ਆਹ ਖੁੱਲਿਆ ਹੀ ਫਿਰਦਾ ਆਹ ਤਾਂ ਐਂ ਲੱਗਦਾ ਟਰੈਕਟਰ ਡਿੱਗਦਾ ਹੁੰਦਾ ਏ ਹਨਾ, ਟਰੈਕਟਰ ਜਿਹਾ ਤਾਂ ਐਂ ਲੱਗਦਾ ਉਰੇ ਨੂੰ ਆ ਗਿਆ ਬਾਹਰ ਨੂੰ। ਹੁੱਕਾਂ ਵੇਖੋ।